ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਹਾਂ ਵਿੰਟਰ ਕਲੈਕਸ਼ਨ। ਇਹ ਬਹੁਤ ਹੀ ਸੋਹਣੇ ਸੂਟ ਨੇ, ਇਹ ਪਸ਼ਮੀਨੇ ਦੇ ਸੂਟ ਨੇ, ਪਸ਼ਮੀਨਾ ਸ਼ਿਮਰ ਦੇ ਸੂਟ ਆਏ ਹੈ। ਇਹ ਮੈਚਿੰਗ ਸੂਟ ਨੇ। ਇਹ ਸ਼ਰਟ ਹੈ ਜੀ, ਇਸ ਦੇ ਨਾਲ ਮਸਟਰਡ ਕਲਰ ਦੀ ਬਾਟਮ ਹੈ। ਇਹ ਤੁਸੀਂ ਆਲ ਓਵਰ ਸੂਟ ਲੈ ਸਕਦੇ ਹੋ ਜਾਂ ਤੁਸੀਂ ਪਲੇਨ ਸੂਟ ਵੀ, ਇਹਨਾਂ 'ਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਹੈ ਲੈ ਕੇ ਤੁਸੀਂ ਵਰਕ ਕਰਵਾ ਸਕਦੇ ਹੋ ਜੀ। ਹਾਂਜੀ, ਇਸ 'ਚ ਨੈਕਸਟ ਕਲਰ ਹੈ, ਇਹ ਪ੍ਰਿੰਟ ਹੈ, ਇਹ ਇਸ ਦੇ ਨਾਲ ਦੀ ਬਾਟਮ ਹੈ। ਇਸ ਸੂਟ ਨੂੰ ਤੁਸੀਂ ਸਟਿਚ ਅਨਸਟਿਚ ਕਿਸੇ ਵੀ ਤਰੀਕੇ ਮੰਗਵਾ ਸਕਦੇ ਹੋ। ਹਾਂਜੀ, ਨੈਕਸਟ ਹੈ ਜੀ ਬਲੈਕ, ਬਹੁਤ ਹੀ ਪਿਆਰਾ ਪ੍ਰਿੰਟ ਹੈ, ਇਸ ਦੇ ਨਾਲ ਬਲੈਕ ਬਾਟਮ ਹੈ। ਇਸ ਸੂਟ ਨੂੰ ਤੁਸੀਂ ਲੈਣਾ ਹੈ, ਆਲ ਓਵਰ ਸੂਟ ਵੀ ਮੰਗਵਾ ਸਕਦੇ ਹੋ, ਮੈਚਿੰਗ ਸੂਟ ਵੀ ਮੰਗਵਾ ਸਕਦੇ ਹੋ, ਜਾਂ ਤੁਸੀਂ ਕੋਈ ਪਲੇਨ ਸੂਟ ਲੈ ਕੇ ਵਰਕ ਕਰਵਾਉਣਾ ਹੈ ਤਾਂ ਪਲੇਨ ਸੂਟ ਵੀ ਮੰਗਵਾ ਸਕਦੇ ਹੋ। ਹਾਂਜੀ, ਇਹ ਨੈਕਸਟ ਇਹਦੇ ਵਿੱਚ ਬਹੁਤ ਹੀ ਪਿਆਰੇ ਪ੍ਰਿੰਟ ਆਏ ਨੇ, ਬਹੁਤ ਹੀ ਸੋਹਣੇ ਇਹਨਾਂ ਦੇ ਕਲਰਸ ਨੇ। ਇਹ ਥੋੜਾ ਵਰਕ ਕਰਵਾ ਕੇ ਪਾਰਟੀ ਵੇਅਰ ਸੂਟ ਤਿਆਰ ਹੋ ਸਕਦੇ, ਸੈਮੀ ਫਾਰਮਲ ਸੂਟ, ਜਿਵੇਂ ਕਿਸੇ ਛੋਟੇ ਮੋਟੇ ਫੰਕਸ਼ਨ ਤੇ ਪਾਣੇ ਹੋਣ ਤਾਂ ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਹਾਂਜੀ, ਆਹ ਚੈੱਕ 'ਚ ਆਏ ਆ। ਇਹ ਸਾਰੇ ਹੀ ਬ੍ਰਾਂਡ ਦੇ ਕੱਪੜੇ ਹੈ। ਇਹਦੇ ਕਲਰਸ ਔਰ ਇਹਨਾਂ ਦੇ ਪ੍ਰਿੰਟ ਵਗੈਰਾ ਸਾਰੇ ਸੂਟਾਂ ਦੇ ਬਹੁਤ ਸੋਹਣੇ ਹੁੰਦੇ ਨੇ। ਇਹਨਾਂ ਦਾ ਫੈਬਰਿਕ ਬਹੁਤ ਵਧੀਆ ਹੈ। ਹਾਂਜੀ, ਚੈੱਕ 'ਚ ਇੱਕ ਇਹ ਸ਼ੇਡ ਆਇਆ, ਡਾਰਕ ਮੈਰੂਨ ਇਹਦੇ ਨਾਲ ਬਾਟਮ ਹੈ। ਹਾਂਜੀ, ਆ ਨੈਕਸਟ ਜਿਵੇਂ ਅਸੀਂ ਲਾਈਟ ਕਲਰ ਬਣਵਾਉਣਾ ਹੋਵੇ, ਪਿਸਤਾ ਸ਼ੇਡ ਦੀ ਇਸ ਦੇ ਨਾਲ ਬਾਟਮ ਹੈ। ਹਾਂਜੀ, ਆ ਲਵੈਂਡਰ ਸ਼ੇਡ ਦੇ ਬਾਟਮ ਹੈ ਇਸ ਦੇ ਨਾਲ, ਬਹੁਤ ਸੋਹਣਾ ਸ਼ੇਡ ਹੈ ਵੀ। ਜੇ ਤੁਸੀਂ ਅਨਸਟਿਚ ਲੈਣਾ ਹੈ ਤਾਂ ਐਵੇਂ ਵੀ ਮੰਗਵਾ ਸਕਦੇ ਹੋ ਜਾਂ ਸਟਿਚ ਕਰਾ ਕੇ ਸੂਟ ਤਿਆਰ ਕਰਵਾ ਕੇ ਵੀ ਮੰਗਵਾ ਸਕਦੇ ਹੋ। ਹਾਂਜੀ, ਇਹ ਨੈਕਸਟ ਹੈ ਜੀ ਪਸ਼ਮੀਨੇ 'ਚ, ਬਹੁਤ ਪਿਆਰਾ ਪ੍ਰਿੰਟ ਹੈ, ਇਸ ਦੇ ਨਾਲ ਬਲੈਕ ਬਾਟਮ ਹੈ। ਹਾਂਜੀ, ਇੱਕ ਬਲੈਕ ਦੇ ਨਾਲ ਇਹ ਕੰਬੀਨੇਸ਼ਨ ਹੈ। ਹਾਂਜੀ, ਇਹ ਨੈਕਸਟ ਹੈ ਜੀ ਗਾਜਰੀ ਸ਼ੇਡ ਦੀ ਬਾਟਮ ਨਾਲ। ਹਾਂਜੀ, ਇਹ ਗ੍ਰੀਨ ਸ਼ੇਡ ਦੀ ਬਾਟਮ ਨਾਲ ਹੈ। ਬਾਕੀ ਸਾਨੂੰ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ, ਔਰ ਜੇ ਤੁਸੀਂ ਕੋਈ ਆਪਣਾ ਸਪੈਸ਼ਲ ਕਿਸੇ ਕਲਰ ਦਾ ਸੂਟ ਮੰਗਵਾਉਣਾ ਹੈ ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋ, ਅਸੀਂ ਉਸ ਸ਼ੇਡ ਤੁਹਾਨੂੰ ਸੂਟ ਦਿਖਾਵਾਂਗੇ। ਹਾਂਜੀ, ਨੈਕਸਟ ਹੈ ਮੈਰੂਨ ਹੈ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਲੈਣਾ ਹੈ ਤਾਂ ਤੁਸੀਂ ਸਾਡੇ WhatsApp number 'ਤੇ ਸਕਰੀਨਸ਼ਾਟ ਲੈ ਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.